ਕਰਦਿਆਂ ਕਰਦਿਆਂ ਥੱਕ ਜਾਓਗੇ, ਪਰ ਤੁਹਾਡਾ ਵੀਰਜ ਛੁੱਟੇਗਾ ਨਹੀਂ। ਮਰਦਾਨਾ ਤਾਕਤ ਦਾ ਇਹੋ ਜਿਹਾ ਨੁਸਖਾ ਲੈ ਕੇ ਆਇਆ ਹਾਂ, ਜਿਹਦੇ ਇਸਤੇਮਾਲ ਕਰਨ ਦੇ ਨਾਲ ਤੁਹਾਡੀ ਟਾਈਮਿੰਗ ਜ਼ਬਰਦਸਤ ਹੋ ਜਾਵੇਗੀ, ਤੁਹਾਡਾ ਵੀਰਜ ਫੈਵੀਕੋਲ ਵਾਂਗ ਸੰਘਣਾ ਹੋ ਜਾਵੇਗਾ। ਨੁਸਖਾ ਕਿਵੇਂ ਤਿਆਰ ਕਰਨਾ ਹੈ, ਆਓ ਮੈਂ ਤੁਹਾਨੂੰ ਦੱਸਦਾ ਹਾਂ। ਸਫੇਦ ਮੁਸਲੀ, ਮੋਚ ਰਸ, ਪਖੜਾ, ਇਹ ਲੈਣੇ ਹਨ ਪੰਜਾਹ ਪੰਜਾਹ ਗ੍ਰਾਮ। ਕਾਲੀ ਮੁਸਲੀ, ਕੌਚ ਦੇ ਬੀ ਤੇਤੀ ਤੇਤੀ ਗ੍ਰਾਮ। ਇਮਲੀ ਦੇ ਬੀ, ਵਧਾਰਾ, ਅਰਾਨੀ ਅਕਰਕਰਾ, ਇਹ ਲੈਣੇ ਹਨ ਤੇਈ ਤੇਈ ਗ੍ਰਾਮ। ਇਸ ਦੇ ਵਿੱਚ ਅੱਧਾ ਗ੍ਰਾਮ ਸਵਰਨ ਵੰਗ ਭਸਮ ਪਾਓ, ਅੱਧਾ ਗ੍ਰਾਮ ਸਵਰਨ ਭਸਮ ਪਾਓ, ਅੱਧਾ ਗ੍ਰਾਮ ਚਾਂਦੀ ਭਸਮ ਤੇ ਅੱਧਾ ਗ੍ਰਾਮ ਹੀਰਾ ਭਸਮ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪੀਸ ਕੇ ਪਾਊਡਰ ਤਿਆਰ ਕਰ ਲਓ। ਇਸ ਦੇ ਵਿੱਚ ਡੇਢ ਸੌ ਗ੍ਰਾਮ ਧਾਗੇ ਵਾਲੀ ਮਿਸਰੀ ਮਿਲਾ ਲਓ। ਇਸ ਦਾ ਅੱਧਾ ਅੱਧਾ ਚਮਚ ਸਵੇਰੇ ਸ਼ਾਮ।